ਸਮਝਦਾ ਕਿ ਅਸੀਂ ਆਪਣੇ ਸਿੱਖਾਂ ਦੇ ਮਸਲੇ ਲੈ ਕੇ ਦਿੱਲੀ 'ਚ ਅਸੀਂ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰਦੇ ਸੀਗੇ ਔਰ ਬੜੇ ਮਸਲੇ ਲੈ ਕੇ ਗਏ ਔਰ ਜਿਸ ਤਰੀਕੇ ਨਾਲ ਉਹ ਸਾਡੇ ਮਸਲੇ ਸੁਣਦੇ ਸੀ ਔਰ ਹੱਲ ਕਰਦੇ ਸੀਗੇ। ਦੂਜੀ ਗੱਲ, ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦੋਂ ਮੁਲਕ ਦੇ ਵਿੱਚ ਪੈਟਰੋਲ ਰਹਿ ਗਿਆ ਹੋਵੇ ਚਾਰ ਦਿਨਾਂ ਦਾ, ਮੁਲਕ ਦਾ ਸੋਨਾ ਗਹਿਣੇ ਪੈ ਚੁੱਕਾ ਹੋਵੇ, ਬਾਹਰਲੇ ਮੁਲਕਾਂ ਜਾ ਚੁੱਕਾ ਹੋਵੇ, ਉਸ ਵੇਲੇ ਇੱਕ ਐਸੇ ਸਰਦਾਰ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਜਿਹਦਾ ਨਾਂ ਡਾਕਟਰ ਮਨਮੋਹਨ ਸਿੰਘ ਸੀਗਾ। ਲੋਕੀ ਆਖਦੇ ਸੀਗੇ ਕਿ ਇਹ ਮੌਨ ਵਰਤ ਰੱਖ ਕੇ ਰੱਖਦੇ ਨੇ, ਬੋਲਦੇ ਨਹੀਂ, ਲੇਕਿਨ ਡਾਕਟਰ ਸਾਹਿਬ ਨੇ ਠੀਕ ਕਿਹਾ ਸੀ, ਇਤਿਹਾਸ ਮੇਰੇ ਨਾਲ ਜਿਹੜਾ ਹਿਸਟਰੀ ਹੈ ਉਹ ਜਸਟਿਸ ਕਰੇਗੀ। ਔਰ ਦੁਨੀਆ ਨੂੰ ਦੱਸ ਦਿੱਤਾ ਕਿ ਉਸ ਵੇਲੇ ਅਗਰ ਅਰਥ ਵਿਵਸਥਾ ਜਦੋਂ ਮੁਲਕ ਦੀ ਖਰਾਬ ਹੋ ਗਈ ਸੀ, ਉਦੋਂ ਅਗਰ ਕਿਸੇ ਨੇ ਕੱਢਿਆ ਤੇ ਡਾਕਟਰ ਮਨਮੋਹਨ ਸਿੰਘ ਨੇ। ਔਰ ਖਾਲੀ ਇਹ ਹੀ ਨਹੀਂ, ਯੂਰਪ ਤੋਂ ਲੈ ਕੇ ਅਮਰੀਕਾ, ਕੈਨੇਡਾ ਆਪਣੀ ਅਰਥ ਵਿਵਸਥਾ ਲਈ ਉਹਨਾਂ ਦੀ ਸਲਾਹ ਲੈਂਦੇ ਸੀਗੇ। ਔਰ ਅੱਜ ਇਸ ਗੱਲ ਦਾ ਅਫਸੋਸ ਹੈ ਕਿ ਜਿੱਥੇ ਪ੍ਰਧਾਨ ਮੰਤਰੀ ਜੀ ਦੇ ਸਾਰਿਆਂ ਦੇ ਸੰਸਕਾਰ ਹੋਏ ਨੇ, ਭਾਵੇਂ ਉਹ ਫਾਰਮਰ ਰਹੇ ਹੋਣ, ਵਾਜਪਾਈ ਜੀ ਹੋਣ, ਆਈ ਕੇ ਗੁਜਰਾਲ ਜੀ ਹੋਣ, ਚੰਦਰ ਸ਼ੇਖਰ ਜੀ ਹੋਣ, ਚੌਧਰੀ ਚਰਨ ਸਿੰਘ ਜੀ ਹੋਣ, ਇਹਨਾਂ ਨੂੰ ਉੱਥੇ ਜਗ੍ਹਾ ਨਹੀਂ ਦਿੱਤੀ ਜਾ ਰਹੀ। ਮੈਂ ਸਮਝਦਾ ਵਾਂ ਕਿ ਸਰਕਾਰ ਨੂੰ ਇਹ ਸੋਚਣਾ ਚਾਹੀਦਾ, ਜੇ ਤੁਸੀਂ ਉਹਦਾ ਮੁਕਾਬਲਾ ਨਹੀਂ ਕਰ ਸਕਦੇ, ਉਹਨਾਂ ਨੂੰ ਛੋਟਾ ਕਰਨ ਦੀ ਕੋਸ਼ਿਸ਼ ਨਾ ਕਰੋ। ਤੁਹਾਡੇ ਕੀਤਿਆਂ ਛੋਟਾ ਨਹੀਂ ਹੋਣਾ। ਜੋ ਡਾਕਟਰ ਮਨਮੋਹਨ ਸਿੰਘ ਦੀ ਦੁਨੀਆ ਦੇ ਵਿੱਚ ਲੋਹਾ ਮੰਨਦੀ ਹੈ, ਉਹਨਾਂ ਦੀ ਇੱਕ ਸ਼ਖਸੀਅਤ ਸੀ, ਉਹ ਆਪਣਾ ਮਾਣ ਸਤਿਕਾਰ ਲੋਕ ਉਹਨਾਂ ਨੂੰ ਦੇ ਰਹੇ ਨੇ।
भारत रत्न की बात भी हो रही है।
ਮੈਂ ਚਾਹਾਂਗਾ ਕਿ ਭਾਰਤ ਰਤਨ ਜ਼ਰੂਰ ਮਿਲਣਾ ਚਾਹੀਦਾ ਉਹਨਾਂ ਨੂੰ, ਇਸ ਚੀਜ਼ ਦਾ ਆਨਰ ਦੇਣਾ ਚਾਹੀਦਾ ਸਰਕਾਰ ਨੂੰ ਔਰ ਦੇਸ਼ ਨੂੰ।
हम भारत रत्न बहुत बहुत छोटी चीज़ है। I think Government of India should tell him that he should get a Nobel Peace Prize award because इन्होंने दो हज़ार आठ में सिर्फ इंडिया को नहीं, पूरी दुनिया को एक फाइनेंशियल क्राइसिस से बचाया था। एंड आज टेन इयर्स इनके पावर में जाने के बाद भी इनके ऊपर कोई किसी तरह का, with such a long public service, कोई इन पे कोई दाग नहीं लगा।
पूरी दुनिया को घाटा हुआ है, भारत को घाटा हुआ है, वहाँ सिख कौम को बहुत बड़ा घाटा है इनके जाने से। एक बहुत बड़े ईमानदार छवि, एक रुपए की भी जो कहते हैं ना, उनकी वफादारी पे कोई दाग नहीं लगा पाया। और दुख इस बात का है, जिस तरह उनका संस्कार किया जा रहा है, इनको स्पेशल जगह देनी चाहिए थी, एक मान सम्मान होता, ये वितकरा करा गया। बाकी जो भी थे, अटल जी थे या इंदिरा गांधी जी थी या राजीव जी थे या जो भी रहे, आई के गुजराल जी रहे हैं, सबका संस्कार राजघाट के आसपास किया गया, इनका निगम बोध घाट क्यों किया गया? और दिल्ली कमेटी को चाहिए था, कल आए थे, उनको बात करनी चाहिए थी। वैसे वो परोपकार बनते हैं बीजेपी के, और इस तरह से उनको बात करनी चाहिए थी।
ਸਮਝਦਾ ਕਿ ਅਸੀਂ ਆਪਣੇ ਸਿੱਖਾਂ ਦੇ ਮਸਲੇ ਲੈ ਕੇ ਦਿੱਲੀ 'ਚ ਅਸੀਂ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰਦੇ ਸੀਗੇ ਔਰ ਬੜੇ ਮਸਲੇ ਲੈ ਕੇ ਗਏ ਔਰ ਜਿਸ ਤਰੀਕੇ ਨਾਲ ਉਹ ਸਾਡੇ ਮਸਲੇ ਸੁਣਦੇ ਸੀ ਔਰ ਹੱਲ ਕਰਦੇ ਸੀਗੇ। ਦੂਜੀ ਗੱਲ, ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦੋਂ ਮੁਲਕ ਦੇ ਵਿੱਚ ਪੈਟਰੋਲ ਰਹਿ ਗਿਆ ਹੋਵੇ ਚਾਰ ਦਿਨਾਂ ਦਾ, ਮੁਲਕ ਦਾ ਸੋਨਾ ਗਹਿਣੇ ਪੈ ਚੁੱਕਾ ਹੋਵੇ, ਬਾਹਰਲੇ ਮੁਲਕਾਂ ਜਾ ਚੁੱਕਾ ਹੋਵੇ, ਉਸ ਵੇਲੇ ਇੱਕ ਐਸੇ ਸਰਦਾਰ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ, ਜਿਹਦਾ ਨਾਂ ਡਾਕਟਰ ਮਨਮੋਹਨ ਸਿੰਘ ਸੀਗਾ। ਲੋਕੀ ਆਖਦੇ ਸੀਗੇ ਕਿ ਇਹ ਮੌਨ ਵਰਤ ਰੱਖ ਕੇ ਰੱਖਦੇ ਨੇ, ਬੋਲਦੇ ਨਹੀਂ, ਲੇਕਿਨ ਡਾਕਟਰ ਸਾਹਿਬ ਨੇ ਠੀਕ ਕਿਹਾ ਸੀ, ਇਤਿਹਾਸ ਮੇਰੇ ਨਾਲ ਜਿਹੜਾ ਹਿਸਟਰੀ ਹੈ ਉਹ ਜਸਟਿਸ ਕਰੇਗੀ। ਔਰ ਦੁਨੀਆ ਨੂੰ ਦੱਸ ਦਿੱਤਾ ਕਿ ਉਸ ਵੇਲੇ ਅਗਰ ਅਰਥ ਵਿਵਸਥਾ ਜਦੋਂ ਮੁਲਕ ਦੀ ਖਰਾਬ ਹੋ ਗਈ ਸੀ, ਉਦੋਂ ਅਗਰ ਕਿਸੇ ਨੇ ਕੱਢਿਆ ਤੇ ਡਾਕਟਰ ਮਨਮੋਹਨ ਸਿੰਘ ਨੇ। ਔਰ ਖਾਲੀ ਇਹ ਹੀ ਨਹੀਂ, ਯੂਰਪ ਤੋਂ ਲੈ ਕੇ ਅਮਰੀਕਾ, ਕੈਨੇਡਾ ਆਪਣੀ ਅਰਥ ਵਿਵਸਥਾ ਲਈ ਉਹਨਾਂ ਦੀ ਸਲਾਹ ਲੈਂਦੇ ਸੀਗੇ। ਔਰ ਅੱਜ ਇਸ ਗੱਲ ਦਾ ਅਫਸੋਸ ਹੈ ਕਿ ਜਿੱਥੇ ਪ੍ਰਧਾਨ ਮੰਤਰੀ ਜੀ ਦੇ ਸਾਰਿਆਂ ਦੇ ਸੰਸਕਾਰ ਹੋਏ ਨੇ, ਭਾਵੇਂ ਉਹ ਫਾਰਮਰ ਰਹੇ ਹੋਣ, ਵਾਜਪਾਈ ਜੀ ਹੋਣ, ਆਈ ਕੇ ਗੁਜਰਾਲ ਜੀ ਹੋਣ, ਚੰਦਰ ਸ਼ੇਖਰ ਜੀ ਹੋਣ, ਚੌਧਰੀ ਚਰਨ ਸਿੰਘ ਜੀ ਹੋਣ, ਇਹਨਾਂ ਨੂੰ ਉੱਥੇ ਜਗ੍ਹਾ ਨਹੀਂ ਦਿੱਤੀ ਜਾ ਰਹੀ। ਮੈਂ ਸਮਝਦਾ ਵਾਂ ਕਿ ਸਰਕਾਰ ਨੂੰ ਇਹ ਸੋਚਣਾ ਚਾਹੀਦਾ, ਜੇ ਤੁਸੀਂ ਉਹਦਾ ਮੁਕਾਬਲਾ ਨਹੀਂ ਕਰ ਸਕਦੇ, ਉਹਨਾਂ ਨੂੰ ਛੋਟਾ ਕਰਨ ਦੀ ਕੋਸ਼ਿਸ਼ ਨਾ ਕਰੋ। ਤੁਹਾਡੇ ਕੀਤਿਆਂ ਛੋਟਾ ਨਹੀਂ ਹੋਣਾ। ਜੋ ਡਾਕਟਰ ਮਨਮੋਹਨ ਸਿੰਘ ਦੀ ਦੁਨੀਆ ਦੇ ਵਿੱਚ ਲੋਹਾ ਮੰਨਦੀ ਹੈ, ਉਹਨਾਂ ਦੀ ਇੱਕ ਸ਼ਖਸੀਅਤ ਸੀ, ਉਹ ਆਪਣਾ ਮਾਣ ਸਤਿਕਾਰ ਲੋਕ ਉਹਨਾਂ ਨੂੰ ਦੇ ਰਹੇ ਨੇ।
भारत रत्न की बात भी हो रही है।
ਮੈਂ ਚਾਹਾਂਗਾ ਕਿ ਭਾਰਤ ਰਤਨ ਜ਼ਰੂਰ ਮਿਲਣਾ ਚਾਹੀਦਾ ਉਹਨਾਂ ਨੂੰ, ਇਸ ਚੀਜ਼ ਦਾ ਆਨਰ ਦੇਣਾ ਚਾਹੀਦਾ ਸਰਕਾਰ ਨੂੰ ਔਰ ਦੇਸ਼ ਨੂੰ।
हम भारत रत्न बहुत बहुत छोटी चीज़ है। I think Government of India should tell him that he should get a Nobel Peace Prize award because इन्होंने दो हज़ार आठ में सिर्फ इंडिया को नहीं, पूरी दुनिया को एक फाइनेंशियल क्राइसिस से बचाया था। एंड आज टेन इयर्स इनके पावर में जाने के बाद भी इनके ऊपर कोई किसी तरह का, with such a long public service, कोई इन पे कोई दाग नहीं लगा।
पूरी दुनिया को घाटा हुआ है, भारत को घाटा हुआ है, वहाँ सिख कौम को बहुत बड़ा घाटा है इनके जाने से। एक बहुत बड़े ईमानदार छवि, एक रुपए की भी जो कहते हैं ना, उनकी वफादारी पे कोई दाग नहीं लगा पाया। और दुख इस बात का है, जिस तरह उनका संस्कार किया जा रहा है, इनको स्पेशल जगह देनी चाहिए थी, एक मान सम्मान होता, ये वितकरा करा गया। बाकी जो भी थे, अटल जी थे या इंदिरा गांधी जी थी या राजीव जी थे या जो भी रहे, आई के गुजराल जी रहे हैं, सबका संस्कार राजघाट के आसपास किया गया, इनका निगम बोध घाट क्यों किया गया? और दिल्ली कमेटी को चाहिए था, कल आए थे, उनको बात करनी चाहिए थी। वैसे वो परोपकार बनते हैं बीजेपी के और इस तरह से उनको बात करनी चाहिए थी।